ਸਤਿ ਸ਼੍ਰੀ ਅਕਾਲ ਜੀ ਵੀਰ ਜੀ ਸਾਰਿਆਂ ਨੂੰ, Chardikala Diary Farm ਦਾ ਸਵਾਗਤ ਹੈ ਜੀ ਵੀਰ ਜੀ ਸਾਰਿਆਂ ਦਾ। ਜੀ Chardikala Diary Farm ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਵੀਰ ਜੀ। ਜੀ ਐਡਰੈਸ ਹੈਗਾ ਨਾਮ ਜਸਕਰਨ ਸਿੰਘ, ਪਿੰਡ ਮਹਿਮਦਪੁਰਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ 'ਚ ਵੀਰ ਜੀ ਆਪਾਂ ਤੁਹਾਨੂੰ ਤਿੰਨ ਮਈਆਂ ਵਿਖਾਉਣੀਆਂ ਵਾ। ਇੱਕ ਬਹੁਤ ਹੀ ਖੂਬਸੂਰਤ ਤਾਜ਼ੀ ਸੂਈ ਰਾਤ ਦੀ ਨੀਲੀ ਰਾਵੀ ਦੀ ਮੈਂਹ, ਚੰਗੇ ਰਿਕਾਰਡ ਵਾਲੀ, ਵਜਨ ਕੱਦ ਵਾਲੀ। ਇੱਕ ਵੀਰ ਜੀ 6 ਮਹੀਨਿਆਂ ਦੀ ਗੱਭਣ, 16-17 ਕਿਲੋ ਵਾਲੀ ਮੈਂਹ, 6 ਮਹੀਨਿਆਂ ਦੀ ਗੱਭਣ ਤੋਕੜ ਤੇ ਦੁੱਧ ਵੀ 9 ਕਿਲੋ ਮੈਂਹ ਥੱਲੇ ਤਿਆਰ, ਚੰਗੀ ਵੱਡੀ ਚੰਗੇ ਰਿਕਾਰਡ ਵਾਲੀ, 16-17 ਕਿਲੋ ਵਾਲੀ ਸੱਜਰ ਮੈਂਹ ਦਾ ਰਿਕਾਰਡ ਆ। ਇੱਕ ਮੈਂਹ ਆਪਾਂ ਤੁਹਾਨੂੰ ਹੋਰ ਵਿਖਾਉਣੇ ਆ, ਇੱਕ ਮੈਂਹ ਉਹ ਵੀ ਲਿਆ ਕੇ ਇੱਥੇ ਵਿਖਾਉਣੇ ਆ ਤੇ ਕਰਦੇ ਆ ਵੀਰ ਜੀ ਇਹ ਮੈਂਹ ਬਾਰੇ ਆਪਾਂ ਡਿਟੇਲ ਦਿੰਦੇ ਆ। ਇਹ ਵੀਰ ਜੀ ਕੱਲ੍ਹ ਦੀ ਮੈਂਹ ਸੂਈ ਜੇ, ਪਿਓਰ ਨੀਲੀ ਰਾਵੀ ਦੀ ਮੈਂਹ ਜੇ, ਮਗਰ ਇਹਦੇ ਕੱਟੀ ਜੇ। ਚੋਣ ਚਵਾ ਵੀਰ ਜੀ ਮੈਂਹ ਦਾ ਬਹੁਤ ਸਾਫ਼ ਜੇ। ਆ ਖੋਲੀ ਮਾੜੀ ਜੀ ਮੈਂਹ ਤੇ ਖੋਲ ਕੇ ਵੀਰ ਜੀ ਤੁਹਾਨੂੰ ਵਿਖਾਉਣੇ ਆ। ਕੱਲ੍ਹ ਦੀ ਸੂਈ ਥੱਲੇ 9-10 ਕਿਲੋ ਬੋਲਾ ਤਿਆਰ ਹੋਊਗਾ। ਇਹ ਦੁੱਧ ਮੈਂਹ ਦਾ 14-15 ਕਿਲੋ ਦਾ ਰਿਕਾਰਡ ਜੇ ਵੀਰ ਜੀ। ਤੇ ਖੋਲ ਕੇ ਵਿਖਾਈ ਵੀਰ ਜੀ, ਮੈਂਹ ਦਿਹਾੜੀ ਦੀ ਸੂਈ ਆ। ਵੇਖੋ ਮੈਂਹ ਨੇ ਕੋਈ ਲੱਪਾ ਨਹੀਂ, ਮੈਂਹ ਪੂਰਾ ਵਜਨ ਹੈ ਮੈਂਹ ਦਾ। ਵੇਖੋ ਰਾਜੀ ਬਾਜੀ ਮੈਂਹ, ਵੇਖੋ ਵੀਰ ਜੀ ਥੱਲਿਓਂ ਚੈੱਕ ਕਰੋ, ਮੈਂਹ ਚੋਈ ਜੇ ਵੀਰ ਜੀ ਮੈਂਹ ਥੱਲਿਓਂ ਵੇਖੋ ਚਵਾ ਮੈਂਹ ਤਾਂ ਚਵਾ ਪਸਮਾ ਮੋੜ ਲਿਓ। ਵਜਨ ਵੇਖੋ, ਕੱਦ ਵੇਖੋ ਮੈਂਹ ਦਾ। ਵੇਖੋ ਵੀਰ ਜੀ ਥੱਲੇ ਸਾਈਜ਼, ਥਣਾਂ ਦਾ ਸਾਈਜ਼ ਤੇ ਗੈਪ ਪੋਲੀ ਵੀਰ ਜੀ ਰੂੰ ਵਰਗੀ ਮੈਂਹ ਬਿਲਕੁਲ। ਆ ਵੇਖੋ ਪਿਓਰ ਨੀਲੀ ਰਾਵੀ ਦੀ ਮੈਂਹ ਜੀ। ਵੇਖੋ ਵੀਰ ਜੀ ਕਰੋ ਚੈੱਕ, ਪੋਲੀ ਤੇ ਵੀਰ ਜੀ ਠੰਡੀ ਸੀਲ ਮੈਂਹ ਪੂਰੀ ਹੈ। ਇਹਦਾ ਮੁੱਲ ਵੀਰ ਜੀ ਕਰਨ ਨੂੰ ਤਾਂ ਭਾਵੇਂ ਲੱਖ ਕਰ ਲਈਏ, ਇੱਕ ਦਸ ਕਰ ਲਈਏ, ਪਰ ਜੀ ਹਾਂ ਨਾ ਜਿਹੜੀ ਮੈਂਹ ਦੀ ਹਾਂ ਨਾ ਬਿਲਕੁਲ 93,000 ਦੀ ਮੈਂਹ ਵੀਰ ਜੀ ਦਾਂਗੇ ਆਪਾਂ। 93,000 ਦੀ ਮੈਂਹ ਦਾਂਗੇ, ਛੋੜ ਸਿਰਫ ਛੋੜ ਹੀ ਹੋਊਗੀ ਇੱਥੋਂ। ਹੁਣ ਕਰਦੇ ਹਾਂ ਵੀਰ ਜੀ ਤੋਕੜ ਮੈਂਹ ਦੀ ਗੱਲ। ਤੇ ਵੀਰ ਜੀ ਮੈਂਹ ਦਾ ਰਿਕਾਰਡ ਹੈਗਾ ਜੀ 16-17 ਕਿਲੋਆਂ ਦਾ। ਤੇ ਜੇ ਸੂਏ ਨੂੰ ਵੀਰ ਜੀ ਗੱਭਣ ਜੇ ਮੈਂਹ ਦੀ ਲੰਬਾਈ ਵੇਖੋ ਕਿੰਨੀ ਜੇ, ਐ ਟਰਾਲੀ ਵਾਂਗੂ ਬੇਲ ਦੀ ਲੰਮੀ ਆ ਮੈਂਹ। ਸੱਜਰ ਮੈਂਹ ਵੀਰ ਜੀ 16-17 ਕਿਲੋ ਦੁੱਧ ਦਿੰਦੀ ਹੈ, 6 ਮਹੀਨਿਆਂ ਦੀ ਪੂਰੀ ਚੈੱਕ ਪਾਸ ਮੱਝ ਜੇ। 6 ਮਹੀਨਿਆਂ ਦੀ ਪੂਰੀ ਮੈਂਹ ਇਸ ਟਾਈਮ ਪਾਸ ਜੇ ਤੇ 9-10 ਕਿਲੋ ਸੱਜਰਾਂ ਵਾਂਗੂ ਮੈਂਹ ਥੱਲੇ ਦੁੱਧ ਜੇ। ਆ ਵੇਖੋ ਵਜਨ ਕੱਦ ਵੇਖੋ ਵੀਰ ਜੀ ਮੈਂਹ ਦਾ। ਤੇ ਪਹਾੜੇ ਤੇ ਮਿਲਦੀ ਹੈ ਦੋਵੇਂ ਟਾਈਮ। ਤੇ ਚਲੋ ਵੀਰ ਜੀ 4 ਮਹੀਨਿਆਂ ਦੀ ਗੱਲ ਹੈ, ਜੇ 2-2.5 ਮਹੀਨੇ ਮੈਂ ਦੁੱਧ ਵੀ ਹੋਰ ਦੇ ਦੇਣਾ ਵਾ। ਤੇ ਸੱਜਰ ਮੈਂਹ ਫਿਰ ਵੀ ਵੀਰ ਜੀ 16-17 ਕਿਲੋ ਵਾਲੀ ਮੈਂਹ ਫੇਰ ਸੱਜਰ ਤਿਆਰ ਹੋ ਜਾਣੀ ਹੈ। ਹੁਣ ਵੀਰ ਜੀ ਤੁਹਾਨੂੰ ਖੋਲ ਕੇ ਚੈੱਕ ਕਰਾਉਂਦੇ ਹਾਂ। ਤੇ ਬਹੁਤ ਹੀ ਵੱਡੀ ਕੱਦ, ਲੰਬਾਈ ਵੇਖੋ ਹਾਰੀ ਸਾਰੀ ਮੈਂਹ ਦੀ ਵੀਰ ਜੀ, ਏਡੀ ਲੰਬਾਈ ਨਹੀਂ ਹੁੰਦੀ। ਵੇਖੋ ਏਡੀ ਲੰਬਾਈ ਮੈਂਹ, ਐਵੇਂ ਨਹੀਂ ਵੀਰ ਜੀ ਮੈਂਹ ਦੁੱਧ ਸੱਜਰ 16-17 ਕਰ ਕਰੋ ਥੱਲੇ ਚੈੱਕ ਵੀਰ ਜੀ ਮੈਂਹ, ਥਣਾਂ ਦਾ ਸਾਈਜ਼ ਤੇ ਗੈਪ, ਪੋਲੀ ਬਿਲਕੁਲ ਰੂੰ ਵਰਗੀ, ਵਜਨ ਕੱਦ ਬਹੁਤ ਪੂਰੀ ਵੱਡੀ ਮੈਂਹ ਸਿਰਾਜ ਮੈਂਹ ਵੀਰ ਜੀ। ਇਹ ਮੋੜ ਲਿਆ, ਲੰਬਾਈ ਵੇਖੋ ਵੀਰ ਜੀ, ਆਹ ਵੇਖੋ।
ਉਹਦੀ ਬੇਲ ਅਜੇ ਮੈਂਹ ਆਈ ਹੈ, ਤਾਂ ਕਰਕੇ ਥੋੜ੍ਹੀ ਜਿਹੀ ਲੱਪੇ ਜਿਹੇ 'ਚ ਆ, ਪੱਠੇ ਪੁੱਠੇ ਘੱਟ ਖਾਧੇ ਮੈਂਹ ਨੇ। ਤੇ ਦੁੱਧ ਵੀਰ ਜੀ ਮੈਂਹ ਥੱਲੇ 10 ਕਿਲੋ ਵੀ ਹੋ ਸਕਦਾ ਹੈ, ਪਰ ਆਪਾਂ 9 ਕਿਲੋ ਦੱਸ ਕੇ ਦਵਾਂਗੇ। 6 ਮਹੀਨਿਆਂ ਦੀ ਪੂਰੀ ਚੈੱਕ ਪਾਸ ਜੇ ਮੈਂਹ ਗੱਬਣ। ਤੇ ਮੁੱਲ ਵੀਰ ਜੀ ਮੈਂਹ ਦਾ, ਚਲੋ ਸੱਜਰ ਮੈਂਹ ਹੁੰਦੀ 16 17 ਕਿਲੋ ਕੱਲ, ਫਿਰ ਤਾਂ ਮੈਂ ਤਾਂ ਭਾਵੇਂ 1.5 ਲੱਖ 2 ਲੱਖ ਵੀ ਮੰਗ ਲੈਂਦੇ ਹਨਾ। ਔਰ ਮੈਂ ਭਾਅ ਦਾ ਆਪਾਂ ਦੇ ਦੇਣੀ, ਚਲੋ ਵੀਰ ਜਿਹਨੇ ਸਾਂਭਣੀ ਕੋਈ 2 ਮਹੀਨੇ ਚਾਰ। ਤੇ ਇਹਦਾ ਮੁੱਲ ਵੀਰ ਜੀ 80,000 ਰੁਪਈਆ ਆ। 80,000 ਚੋਂ ਮਾਣ ਤਾਨ ਵੀਰ ਜੀ 3000 ਰੁਪਈਆ ਆਪਾਂ ਕਰ ਦਾਂਗੇ, 77,000 ਦੀ ਮੈਂਹ ਦੇ ਦਾਂਗੇ ਮੌਕੇ ਤੇ। ਤੇ ਹੁਣ ਤੀਜੇ ਨੰਬਰ ਤੇ ਮੈਂਹ ਆ ਗਈ ਵੀਰ ਜੀ, ਇਹ ਵੀ ਸੂਈ ਜੇ ਕੋਈ ਮਹੀਨੇ ਡੇਢ ਮਹੀਨੇ ਦੇ, ਜਦੋਂ ਬੱਚਾ ਇਹਦਾ ਚੈੱਕ ਕਰਾ ਦਿੰਦੇ ਆ, ਮਗਰ ਕੱਟਾ ਆ। ਤੇ ਇਹ ਥੱਲੇ ਵੀਰ ਜੀ 9 ਕਿਲੋ ਤਿਆਰ ਜੇ। ਇਹਦਾ ਵੀ ਕੱਦ ਕੁੱਦ ਚੰਗਾ ਜੇ ਮੈਂਹ ਦਾ, ਵੱਡਾ ਕੱਦ ਜੇ, ਖੋਲ੍ਹੋ ਬੜਾ ਮਗਰ, ਕੱਦ ਚੰਗਾ ਵੱਡਾ ਜੇ। ਫੇਸ ਕੁਆਲਿਟੀ ਵੀ ਜੀ, ਬੇਲ ਇਹਦੀ ਵੀ ਮੈਂਹ ਬੜੀ ਹੈ, ਬੂਥੀ ਬਿਲਕੁਲ ਛੋਟੀ, ਫੇਸ ਕੁਆਲਿਟੀ ਕਿੱਡੀ ਸੋਹਣੀ ਆ, ਸਿੰਗ ਮਾੜਾ ਜਿਹਾ ਖੁੱਲ੍ਹਾ ਮੈਂਹ ਦਾ, ਕੱਦ ਕੁੱਦ ਚੰਗਾ ਜਿਹਾ ਆ। ਵੇਖੋ ਥੱਲੇ ਚੈੱਕ ਕਰੋ, ਚੋਣ ਚਵਾ ਵੀਰ ਜੀ ਮੈਂਹ ਇਹ ਵੀ ਬਹੁਤ ਸਾਫ਼ ਆ। ਲੈ ਆਓ ਮੋੜ ਲਿਓ, ਪੂਛ ਵੇਖੋ ਕਿੱਦਾਂ ਭੌਣਾ ਖਹਿਣ ਡਈ ਹੈ ਮੈਂਹ ਦੀ। ਹੈ ਮੈਂਹ ਇਹ ਵੀ ਕਰਤੂਤ ਵਾਲੀ, ਚਲੋ ਥੋੜ੍ਹੀ ਜਿਹੀ ਸਾਂਭਣ ਵਾਲੀ ਹੈ, ਕਿਤੇ ਸਾਂਭੀ ਕਿਸੇ ਨੇ ਘੱਟ ਆ, ਨਹੀਂ ਤਾਂ ਮੈਂਹ ਦੁੱਧ 12 ਕਿਲੋ ਵੀ ਦੇ ਸਕਦੀ ਜੇ, ਜੇ ਕੋਈ ਸਾਂਭੂ ਵੀਰ ਭਰਾ ਤੇ। ਇਹ ਹੁਣ 9 ਕਿਲੋ ਇਸ ਟਾਈਮ ਤਿਆਰ ਹੋਊਗਾ। ਤੇ ਇਹਦਾ ਵੀਰ ਜੀ ਮੁੱਲ ਬਿਲਕੁਲ ਜਾਇਜ਼ ਆ। ਤੇ ਇਹਦਾ ਮੁੱਲ ਵੀਰ ਜੀ 65,000 ਰੁਪਈਆ, ਇਹਦਾ 3000 ਰੁਪਈਆ ਮਾਣ ਕਰ ਦਾਂਗੇ, 62,000 ਦੀ ਵੀਰ ਜੀ ਮੈਂਹ ਦੇ ਦਾਂਗੇ। ਚੋਣ ਚਵਾ ਬਿਲਕੁਲ ਸਾਫ਼, ਥਣਾਂ ਦੀ ਨਾ ਕੋਈ ਭੂਰ ਨਾ ਕੋਈ ਛੱਟਾ, ਬਿਲਕੁਲ ਬਰਾਬਰ ਮੈਂਹ ਜੇ। ਚੋਣ ਚਵਾ ਵੀਰ ਜੀ ਤਿੰਨੇ ਮਹੀਆਂ ਬਿਲਕੁਲ ਇੱਕ ਨੰਬਰ ਨੇ। ਤੇ ਬਾਕੀ ਵੀਰ ਭਰਾ ਕੋਈ ਫੋਨ ਲਾਵੇ, ਵੱਧ ਤੋਂ ਵੱਧ ਮਾਣ ਤਾਨ ਕਰਾਂਗੇ। ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਵੀਰ ਜੀ ਸਾਰਿਆਂ ਦਾ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।